ਹੋਣਗੇ ਸਰਦਾਰ ਮਾਨ।
ਹਾਂਜੀ, ਦੇਸ਼ ਦੀ ਬੇਟੀ ਵਿਨੇਸ਼ ਫੋਗਾਟ ਨੂੰ।
ਸਾਡਾ ਚੱਲਦਾ ਰਹੇ। ਅਗਲੀ ਬੇਨਤੀ ਪੰਜਾਬ ਸਰਕਾਰ ਸੁਣੇ। ਪਿਛਲੀ ਵਾਰ ਗਗਨ ਚੌਕ ਜਾਮ ਹੋਇਆ, ਉਸ ਤੋਂ ਬਾਅਦ ਸਮਝੌਤਾ ਹੋਇਆ ਵੀ ਇਸ ਮੋਰਚੇ ਦੇ ਵਿੱਚ ਸਿਹਤ ਸਹੂਲਤਾਂ ਦੇਵਾਂਗੇ। ਦੋ ਦਿਨ ਟੌਂਕੀ ਕੀਤੀ, ਫਿਰ ਕੋਈ ਨਹੀਂ ਵੜਿਆ। ਦੋ ਦਿਨ ਮੱਛਰ ਦੀ ਦਵਾਈ ਪਾਉਣ ਆਏ, ਫਿਰ ਕੋਈ ਨਹੀਂ ਵੜਿਆ। ਬਿਜਲੀ ਦਾ ਪ੍ਰੋਗਰਾਮ ਵੀ ਅੱਧ ਅਧੂਰਾ ਵਾ। ਸੁਣ ਲਓ, ਜੇ ਸਮਾਂ ਹੈਗਾ, ਜਿੱਦਣ ਅਸੀਂ ਐਲਾਨ ਕਰਦੇ ਉਦੋਂ ਤੁਹਾਡੇ ਅਫਸਰ ਗੱਲ ਕਰਨ ਆਉਂਦੇ ਆ। ਨਹੀਂ, ਇਸ ਮੋਰਚੇ ਵੱਲੋਂ ਜੇ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਸਾਡੀਆਂ ਇੱਥੇ ਸਹੂਲਤਾਂ ਜਿਹੜੀਆਂ ਚਾਹੀਦੀਆਂ ਇਹਨਾਂ ਦਾ ਹੱਲ ਕਰ ਲਓ, ਨਹੀਂ ਤਾਂ ਭਾਈ ਚੌਦਾਂ ਸਤੰਬਰ ਨੂੰ ਗਗਨ ਚੌਕ ਫੇਰ ਜਾਮ ਹੋਊ। ਕਿੰਨੇ ਡੇਟ ਹੋਊਗੀ ਤਿੰਨ ਅਕਤੂਬਰ, ਜਿੱਦਣ ਮੋਦੀ ਦੀ ਸਰਕਾਰ ਦੇ ਮੰਤਰੀ ਰਹਿ ਚੁੱਕੇ, ਉਹਦਾ ਪੁੱਤਰ ਸਾਡੇ ਕਿਸਾਨਾਂ ਤੇ ਗੱਡੀਆਂ ਚੜਾ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਸੀ। ਅਸੀਂ ਆਪਣੇ ਸ਼ਹੀਦਾਂ ਨੂੰ ਕਦੀ ਭੁੱਲਦੇ ਨਹੀਂ ਹੁੰਦੇ। ਜਦੋਂ ਤੱਕ ਜੀਂਦੇ ਆ ਉਸ ਇਨਸਾਫ ਦੀ ਲੜਾਈ ਲੜਾਂਗੇ ਔਰ ਸਾਨੂੰ ਆਸ ਆ ਉਦਣ ਪੰਜਾਬ, ਹਰਿਆਣਾ, ਪੂਰੇ ਦੇਸ਼ ਭਰ ਦੇ ਵਿੱਚ ਵੱਡੇ ਇਕੱਠ ਕੀਤੇ ਜਾਣਗੇ।
आज दो सौ दिन मोर्चे को पूरे हुए, आप सब मीडिया वालों ने देखा, आज लाखों का इकट्ठ शंभू, खनौरी और अन्य बॉर्डरों पर हुआ है और इसका हम जनता का धन्यवाद करते हैं, धन्यवाद देते हैं। इतनी बड़ी तादाद में जो यहाँ पर लोग पहुंचे हुए हैं। दूसरा, आज मोर्चे के मंच के ऊपर से तीन अक्टूबर लखीमपुर खीरी का इंसाफ लेने के लिए पूरे देश भर में दो घंटे के लिए साढ़े बारह से लेकर दो बजे तक का रेल रोको देश भर में हम लोग करेंगे। मोर्चे की मांगों के लिए एमएसपी, लीगल गारंटी कानून, किसान मजदूर का कर्जा माफी, दो सौ दिन नरेगा, फसलों का बीमा लेने के लिए भारत डब्ल्यूटीओ से बाहर आए, अन्य मांगों को लेकर ये कार्यक्रम होगा। इसी के साथ साथ हरियाणा वाले में जो बहुत जिसकी आपको प्रतीक्षा है, हरियाणा में इलेक्शनों में कैसा कार्यक्रम हो, इसके बारे में दोनों मंच, दोनों मोर्चे एक डेट दो तीन दिन में आपको देंगे। एक बड़ी कन्वेंशन बुलाएंगे, इन मोर्चों में क्या सवाल हो, क्या करें, किस तरह की बातें करें, इसके लिए दोनों फोरम इकट्ठे होकर एक कन्वेंशन करके उसमें अगला ऐलान करेंगे। एक जींद की रैली है, बहुत बड़ी रैली होगी। आपके माध्यम से अपील करते हैं हरियाणा के लोगों को अधिक से अधिक पहुंचे। दूसरी बाईस को पिपली में बड़ी महापंचायत होगी, उसमें अधिक से अधिक पहुंचने का अपील करते हैं। कल यूपी में बड़ी महापंचायत होगी। ये कार्यक्रम होंगे। हमारे लोकल मांगों को लेकर पंजाब सरकार को भी हमने चेतावनी दी है कि हमारी यहाँ बिजली की, साफ सफाई की, सेहत सहूलतों की आप ध्यान नहीं रख रहे हैं, अगर नहीं मानेंगे तो इसके विरोध में भी हम लोग कार्यक्रम करेंगे। ਅੱਜ ਮੋਰਚੇ ਦੇ ਵਿੱਚ ਦੋ ਸੌ ਦਿਨ ਪੂਰੇ ਹੋਏ ਹੈਗੇ ਆ ਔਰ ਦੋ ਸੌ ਦਿਨ ਤੇ ਲੱਖਾਂ ਲੋਕ ਪਹੁੰਚੇ ਆ। ਅਸੀਂ ਜਨਤਾ ਦਾ ਦੋਵਾਂ ਮੋਰਚਿਆਂ ਵੱਲੋਂ ਧੰਨਵਾਦ ਕਰਦੇ ਹੈਗੇ ਆ। ਇਹਦੇ ਨਾਲ ਦੀ ਨਾਲ ਅੱਜ ਮੋਰਚਿਆਂ ਵੱਲੋਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ ਤਿੰਨ ਅਕਤੂਬਰ ਨੂੰ ਦੋ ਘੰਟੇ ਵਾਸਤੇ, ਸਾਢੇ ਬਾਰਾਂ ਤੋਂ ਲੈ ਕੇ ਦੋ ਘੰਟੇ ਵਾਸਤੇ ਦੇਸ਼ ਭਰ ਵਿੱਚ ਰੇਲਾਂ ਡੱਕੀਆਂ ਜਾਣਗੀਆਂ। ਇਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਲੈਣ ਵਾਸਤੇ, ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ, ਦੋ ਸੌ ਦਿਨ ਨਰੇਗਾ, ਫਸਲਾਂ ਦਾ ਬੀਮਾ ਚਾਹੀਦਾ ਔਰ ਇਹਦੇ ਨਾਲ ਦੀ ਨਾਲ ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਇਹੋ ਜਿਹੀਆਂ ਮੰਗਾਂ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਅਸੀਂ ਅਗਲਾ ਵੀ ਐਲਾਨ ਕਰਾਂਗੇ ਵੀ ਹਰਿਆਣੇ ਦੇ ਵਿੱਚ ਹਰਿਆਣੇ ਦੇ ਵਿੱਚ ਆ ਇਲੈਕਸ਼ਨਾਂ ਦੇ ਵਿੱਚ ਕੀ ਕੀ ਤਰੀਕਾ ਅਪਣਾਇਆ ਜਾਵੇ, ਕਿਸ ਤਰੀਕੇ ਦੇ ਸਵਾਲ ਹੋਣ। ਦੋਵੇਂ ਫੋਰਮ ਅਗਲੀ ਡੇਟ ਤੁਹਾਨੂੰ ਤੇ ਥਾਂ ਐਲਾਨ ਕਰਨਗੇ, ਦੋਵੇਂ ਫੈਸਲਾ ਕਰਕੇ ਉਹਦਾ ਐਲਾਨ ਕਰਨਗੇ ਹਰਿਆਣਾ ਦੀਆਂ ਇਲੈਕਸ਼ਨਾਂ ਵਿੱਚ ਕਿਸ ਕਿਸਮ ਦਾ ਸਾਡਾ ਪ੍ਰੋਗਰਾਮ ਹੋਊਗਾ। ਪੰਦਰਾਂ ਨੂੰ ਜੀਂਦ ਦੇ ਵਿੱਚ ਵੱਡੀ ਮਹਾਪੰਚਾਇਤ ਹੋਊਗੀ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। ਬਾਈ ਨੂੰ ਪਿਪਲੀ ਦੇ ਵਿੱਚ ਵੱਡੀ ਮਹਾਪੰਚਾਇਤ ਕਰਾਂਗੇ, ਉਹਦੇ ਵਿੱਚ ਵੀ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਤੇ ਕੱਲ ਇੱਕ ਨੂੰ ਯੂਪੀ ਵਿੱਚ ਵੱਡੀ ਮਹਾਪੰਚਾਇਤ ਹੋਊਗੀ। ਸਾਡੀਆਂ ਲੋਕਲ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਅਸੀਂ ਚੇਤਾਵਨੀ ਦੇ ਰਹੇ ਹਾਂ। ਇੱਕ ਤਾਂ ਸਾਫ਼ ਸਫਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਵੱਡੇ ਮਸਲੇ ਨੇ। ਜੇ ਨਾ ਮੰਨੇ ਤਾਂ ਇਹਦੇ ਤੇ ਵੀ ਆਉਣ ਵਾਲੇ ਸਮੇਂ ਵਿੱਚ ਚੌਦਾਂ ਸਤੰਬਰ ਨੂੰ ਅੰਦੋਲਨ ਹੋਊਗਾ। ਸਰਕਾਰ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ ਤਾਂ ਬਹੁਤ ਚੰਗੀ ਗੱਲ ਆ। ਧੰਨਵਾਦ।
ਪੰਧੇਰ ਸਾਹਿਬ, ਅੱਜ ਕਿੰਨੀ ਕੁ ਕਿੰਨੇ ਕੁ ਲੋਕ ਆਏ ਹੈਗੇ ਆ ਸਰ?
हाँ, विनेश फोगाट जी आज पहुंची थी। वो देश की बेटी है, उसने देश के लिए बहुत बड़ा काम किया है, देश को मेडल लेके दिए। हमारा मानना है कि इस बार भी वो मेडल जीत चुकी है और वो किसान मजदूर की बेटी है, तो किसान की बेटी का दोनों फोरमों की ओर से सम्मान किया गया है, उस उसका हक बनता था तो हमने कार्य किया है।
ਪੰਧੇਰ ਸਾਹਿਬ, ਅੱਜ ਕਿੰਨੇ ਕੁ ਲੋਕ, ਕਿੰਨੇ ਕੁ ਕਿਸਾਨ ਆਏ ਹੈਗੇ ਸਰ ਜਥੇਬੰਦੀਆਂ ਦੇ?
ਬਾਈ ਜੀ, ਲੱਖਾਂ ਕਿਸਾਨ ਆਏ ਹੈਗੇ ਨੇ।